ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਇਹ ਵੀਡੀਓ nawanshahr Begampur ਗੇਟਾਂ ਦੇ ਨਜ਼ਦੀਕ ਤੋਂ ਬਣਾ ਰਹੇ ਹਾਂ ਔਰ ਚਾਹੁੰਦੇ ਹਾਂ ਕਿ ਇਹ ਵੀਡੀਓ ਜਿਹੜੀ ਆ ਸੁਹਾਨੇ mohali ਤੱਕ ਬਲਜਿੰਦਰ ਕੁਮਾਰ ਤੱਕ ਪਹੁੰਚ ਜਾਵੇ, ਕਿਉਂਕਿ ਸਾਡੇ ਵੀਰ ਹਰਦੀਪ ਕਾਰਪੈਂਟਰ ਨੇ, ਇਹਨਾਂ ਦੇ ਸਾਥੀ ਆ, ਇਹਨਾਂ ਨੇ ਇਨਸਾਨੀਅਤ ਦੀ ਇੱਕ ਮਿਸਾਲ ਹੋਰ ਕਾਇਮ ਕੀਤੀ ਹੈ। ਹਾਲਾਂਕਿ ਦੁਨੀਆ ਦੇ ਵਿੱਚ ਠੱਗ ਚੋਰ ਬਹੁਤ ਹੋ ਗਏ ਆ, ਲੇਕਿਨ ਕੁਝ ਚੰਗੇ ਲੋਕ ਵੀ ਆ ਜੋ ਹਮੇਸ਼ਾ ਇਹ ਦੱਸਦੇ ਕਿ ਇਨਸਾਨੀਅਤ ਹੱਲੇ ਵੀ ਸਮਾਜ ਵਿੱਚ ਜਿੰਦਾ। ਇਹਨਾਂ ਦਾ ਨਾਂ ਹਰਦੀਪ ਹੈ, ਕਾਰਪੈਂਟਰ ਹੈ ਔਰ ਇਹਨਾਂ ਨੂੰ ਬੇਗਮਪੁਰ ਗੇਟਾਂ ਤੇ ਇੱਕ ਕਰਿਆਨੇ ਦੁਕਾਨ ਤੇ ਪਰਸ ਮਿਲਦਾ। ਪਰਸ ਦੇ ਅੰਦਰ ਬਹੁਤ ਸਾਰੇ ਆਇਡੈਂਟੀਟੀ ਕਾਰਡ ਆ ਔਰ ਇਹ ਇੱਕ ਆਧਾਰ ਕਾਰਡ ਸਾਨੂੰ ਮਿਲਿਆ। ਹਾਲਾਂਕਿ ਅਸੀਂ ਆਇਡੈਂਟੀਟੀ ਕਾਰਡ ਸਾਰੇ ਚੈੱਕ ਕਰ ਲਏ, ਕਿਸੇ ਦੇ ਵਿੱਚ ਵੀ ਕੋਈ ਫੋਨ ਨੰਬਰ ਦਿੱਤਾ ਨਹੀਂ ਹੋਇਆ, ਨਹੀਂ ਤਾਂ ਵੀਡੀਓ ਬਣਾਉਣ ਦੀ ਸਾਨੂੰ ਲੋੜ ਨਹੀਂ ਪੈਣੀ ਸੀ। ਤਾਂ ਇਹ ਬਲਜਿੰਦਰ ਕੁਮਾਰ ਨੇ, ਸੁਹਾਨਾ ਇਹਨਾਂ ਦਾ ਪਿੰਡ ਆ। ਐਡਰੈਸ ਵਿੱਚ ਲਿਖਿਆ ਕਿ son of Husan Lal, village Sohana, near Ratan Professional Education College, Sohana, PO Sohana, district SAS Nagar, Mohali. ਸੋ ਇਹ ਵੀਰ ਹੁਣਾਂ ਨੂੰ ਕਰਿਆਨੇ ਦੁਕਾਨ ਦੇ ਨੇੜੇ ਇਹ ਪਰਸ ਮਿਲਿਆ। ਇਹਨਾਂ ਨੇ ਪਰਸ ਸਾਂਭ ਲਿਆ ਕਿਉਂਕਿ ਇਹਦੇ ਅੰਦਰ ਇੰਨੇ ਆਇਡੈਂਟੀਟੀ ਕਾਰਡ ਆ। ਜੇ ਸਾਡਾ ਵੀਰ ਬਲਜਿੰਦਰ ਕੁਮਾਰ ਦੁਬਾਰਾ ਤੇ ਆਇਡੈਂਟੀਟੀ ਕਾਰਡ ਬਣਾਉਣ ਲੱਗਿਆ, ਪਹਿਲੇ ਤਾਂ ਖੱਜਲ ਖੁਆਰੀ ਬਹੁਤ ਆ, ਕੰਪਲੇਂਟਾਂ ਬਹੁਤ ਲਿਖਾਉਣੀਆਂ ਪੈਣੀਆਂ, ਉਸ ਤੋਂ ਬਾਅਦ ਮੇਰਾ ਖਿਆਲ ਸਾਲ ਸਵਾ ਸਾਲ ਲੱਗ ਜੂਗਾ ਪੂਰੇ ਆਇਡੈਂਟੀਟੀ ਕਾਰਡ ਬਣਾਉਣ 'ਚ। ਔਰ ਅੰਦਰ ਇਹਦੇ ਮੇਰੇ ਖਿਆਲ ਪਰਸ ਦੇ ਅੰਦਰ ਸਿਰਫ 500 ਰੁਪਈਆ। ਤਾਂ ਬਲਜਿੰਦਰ ਕੁਮਾਰ ਵੀਰ ਨੂੰ ਬੇਨਤੀ ਹੈ ਕਿ ਤੁਸੀਂ ਇਹ ਜਦੋਂ ਵੀਡੀਓ ਦੇਖਦੇ ਹੋ, ਜਾਂ ਉਹਨਾਂ ਦੇ ਪਿੰਡ ਵਾਲਿਆਂ ਨੂੰ, ਆਂਢੀ ਗੁਆਂਢੀ ਪਿੰਡਾਂ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਸੁਹਾਨੇ ਪਿੰਡ ਤੇ ਬਲਜਿੰਦਰ ਕੁਮਾਰ ਤੱਕ ਵੀਡੀਓ ਪਹੁੰਚਾ ਦਿਓ ਔਰ ਉਹ ਆ ਕੇ ਹਰਦੀਪ ਵੀਰ ਨਾਲ ਸੰਪਰਕ ਕਰ ਲੈਣ ਤੇ ਆਪਣੀ ਅਮਾਨਤ ਵਾਪਸ ਲੈ ਜਾਣ। ਹਰਦੀਪ ਵੀਰ, ਆਪਣਾ ਫੋਨ ਨੰਬਰ ਦੱਸ ਦਿਓ।
94644 ਜੀ, 10712।
96
644 10712।
ਅੱਛਾ, ਇੱਕ ਵਾਰੀ ਆਪਣੀ ਜ਼ਬਾਨੀ ਵੀ ਦੱਸੋ, ਪਰਸ ਕਿੱਥੋਂ ਮਿਲਿਆ?
ਭਾਜੀ, ਗੇਟਾਂ ਤੋਂ ਮਿਲਿਆ ਜੀ ਪਰਸ ਸਾਨੂੰ।
ਬੇਗਮਪੁਰ ਗੇਟਾਂ ਤੋਂ, ਕਰਿਆਨੇ ਦੁਕਾਨ ਕੋਲ?
ਬੇਗਮਪੁਰ ਗੇਟਾਂ ਤੋਂ ਜੀ। ਕਰਿਆਨੇ ਦੁਕਾਨ ਕੋਲੋਂ ਜੀ।
ਅੱਛਾ, ਵੀ ਉਦੋਂ ਤੁਸੀਂ ਲੱਭਿਆ ਨਹੀਂ ਇੱਧਰ ਉੱਧਰ ਕਿ ਸ਼ਾਇਦ ਕਿਸੇ ਦਾ ਡਿੱਗਿਆ ਹੋਵੇ, ਮੈਂ ਉਹਨਾਂ ਨਾਲ ਸੰਪਰਕ ਕਰ ਲਵਾਂ?
ਨਹੀਂ, ਇੱਦਾਂ ਨਹੀਂ ਕੀਤਾ ਜੀ। ਉਹ ਡਾਕੂਮੈਂਟ ਦੇਖੇ ਜੀ, ਮੈਂ ਬਾਊ ਨੂੰ ਲੈ ਕੇ ਦਿਖਾ ਦਿੱਤਾ, ਉਹਨੇ ਡਾਕੂਮੈਂਟ ਦੇਖੇ।
ਅੱਛਾ, ਇਹ ਬਾਊ ਨੇ ਤੁਹਾਡੇ?
ਹਾਂਜੀ, ਨਹੀਂ, ਬਾਊ ਉਹ ਸਾਹਮਣੇ ਜੀ, AS ਦੁਕਾਨ ਹੈ ਜੀ ਸਾਡੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਉੱਥੇ ਕੰਮ ਕਰਦਾ ਜੀ ਮੈਂ।
ਤੇ ਹੁਣ ਕਦੋਂ ਕਦੋਂ ਦਾ ਪਰਸ ਮਿਲਿਆ ਤੁਹਾਨੂੰ?
ਪਰਸੋਂ ਮਿਲਿਆ ਜੀ ਸ਼ਾਮੀ।
ਪਰਸੋਂ ਮਿਲਿਆ, ਤੇ ਹਾਲੇ ਤੱਕ ਤੁਸੀਂ ਸਾਂਭ ਕੇ ਬੈਠੇ ਹੋ ਅਮਾਨਤ, ਉਡੀਕ ਚੋਂ ਕਿ ਸ਼ਾਇਦ ਕੋਈ ਆਵੇਗਾ।
ਹਾਂਜੀ, ਸਾਂਭ ਕੇ ਰੱਖੇ ਆ ਜੀ। ਹਾਂਜੀ, ਸ਼ਾਇਦ।
ਹਾਂਜੀ, ਅਸੀਂ ਚਾਹੁੰਦੇ ਕਿ ਬੰਦਾ ਆਪਣੇ ਆਪ ਆਪਣੀ ਚੀਜ਼ ਲੈ ਜਾਓ ਜੀ, ਕਿਉਂਕਿ ਇਹ 'ਚ 8-10 ਆਇਡੈਂਟੀ ਕਾਰਡ ਜੇ ਬਣਾਉਣਾ ਚਾਹੇ ਤਾਂ ਬਹੁਤ ਟਾਈਮ ਲੱਗ ਜਾਂਦਾ, ਖਰਚਾ ਬਹੁਤ ਹੋਣਾ ਆ, ਖੱਜਲ ਖੁਆਰੀ ਬਹੁਤ ਹੋਣੀ ਜੀ। ਤਾਂ ਅਸੀਂ ਚਾਹੁੰਦੇ ਕਿ ਅਗਲੇ ਵੀਰ ਦਾ ਕੋਈ ਫਾਇਦਾ ਹੋ ਜਾਏ ਸਾਡੇ ਕਰਕੇ, ਤੇ ਅਸੀਂ ਸਾਡੇ ਕੰਮ ਤੋਂ ਆਉਣਾ ਨਹੀਂ, ਅਸੀਂ ਸੱਟ ਕੇ ਫਾਇਦਾ ਹੈ ਨਹੀਂ ਸਾਨੂੰ ਜੀ।
ਇਹ
ਤੇ ਅਸੀਂ ਵੀਰ ਨੂੰ ਚਾਹੁੰਦੇ ਕਿ ਵੀਰ ਲੈ ਜਾਏ।
ਨਹੀਂ, ਅਸੀਂ ਸਿੱਟਣਾ ਕੱਲ੍ਹ ਹੁਣ ਵੀਡੀਓ ਬਣ ਗਈ, ਆਪਣੇ ਆਉਣਗੇ ਇੱਥੋਂ ਵਾਪਸ ਲੈ ਕੇ ਜਾਣਗੇ। ਤਾਂ ਇੱਕ ਵਾਰ ਫਿਰ ਤੋਂ ਆਪਣਾ ਫੋਨ ਨੰਬਰ ਬੋਲ ਦਿਓ।
94644 ਜੀ, 10712।
ਠੀਕ ਹੈ ਜੀ, ਠੀਕ ਹੈ ਜੀ, ਬੇਗਮਪੁਰ ਗੇਟਾਂ ਤੇ।
AS ਦੁਕਾਨ ਆ ਜੀ ਸਾਡੀ, ਇੱਥੇ ਆ ਕੇ ਲਿਜਾ ਸਕਦੇ ਆ। ਬੇਗਮਪੁਰ ਗੇਟ ਵਾਲੀ AS ਦੁਕਾਨ ਹੈ ਜੀ।
ਠੀਕ ਹੈ ਜੀ। ਇਹਨਾਂ ਨੇ ਪਰਸੋਂ ਵੀ ਸਾਡੇ ਨਾਲ ਸੰਪਰਕ ਬਣਾਇਆ ਸੀਗਾ, ਤਦ ਆਪਾਂ ਕਿ ਇੱਕ ਦਿਨ ਵੇਟ ਕਰ ਲੈਂਦੇ ਸ਼ਾਇਦ ਕੋਈ ਆ ਜਾਵੇ, ਪਰ ਕੋਈ ਵਾਪਸ ਨਹੀਂ ਆਇਆ ਔਰ ਸ਼ਾਇਦ ਉਹਨਾਂ ਦੇ ਧਿਆਨ 'ਚ ਹੀ ਨਾ ਹੋਵੇ ਕਿ ਪਰਸ ਇੱਥੇ ਡਿੱਗੇ, ਕਿਉਂਕਿ ਕਈ ਵੇਲੇ ਜੇਬ ਮੋਟਰਸਾਈਕਲ ਬੰਦਾ ਚਲਾਉਂਦਾ ਹੁੰਦਾ, ਜੇਬ 'ਚੋਂ ਡਿੱਗ ਜਾਂਦਾ, ਨਹੀਂ ਪਤਾ ਲੱਗਦਾ।
ਹਾਂਜੀ, ਨਹੀਂ ਪਤਾ ਲੱਗਦਾ ਜੀ।
ਤਾਂ ਸੁਹਾਨੇ ਤੱਕ ਤੁਹਾਡੀ ਜ਼ਿੰਮੇਵਾਰੀ ਹੈ, ਸੁਹਾਨੇ ਤੱਕ ਇਹ ਵੀਡੀਓ ਪਹੁੰਚਾ ਦਿਓ, ਬਲਜਿੰਦਰ ਕੁਮਾਰ ਤੱਕ ਇਹ ਵੀਡੀਓ ਪਹੁੰਚਾ ਦਿਓ, ਤਾਂ ਜੋ ਬਲਜਿੰਦਰ ਕੁਮਾਰ ਨੂੰ ਉਹਦਾ ਪਰਸ, ਉਹਦੇ ਪੈਸੇ, 8-10 ਜਿਹੜੇ ਆਇਡੈਂਟੀ ਕਾਰਡ ਆ, ਉਹ ਸਾਰੇ ਵਾਪਸ ਮਿਲਣ, ਕਿਉਂਕਿ ਪਤਾ ਨਹੀਂ ਇਸ ਟਾਈਮ ਕਿੰਨਾ ਪਰੇਸ਼ਾਨ ਹੋਣਾ ਉਹ, ਹਨਾ?
ਹਾਂਜੀ, ਉਹ ਪਰੇਸ਼ਾਨ ਤਾਂ ਹੋਣੇ ਆ ਜੀ, ਸਾਰੇ ਡਾਕੂਮੈਂਟ ਇਹਦੇ ਵਿੱਚ ਆ।
ਜੀ ਜੀ ਸੋ ਬੇਨਤੀ ਇਹੀ ਹੈ, ਵੀਡੀਓ ਨੂੰ ਪਹੁੰਚਾ ਦਿਓ ਔਰ ਵੀਰ ਦੀ ਸ਼ਲਾਘਾ ਬਣਦੀ, ਹਰਦੀਪ ਕੁਮਾਰ ਦੀ, ਇਹਨਾਂ ਦੇ ਸਾਰੇ ਸਾਥੀਆਂ ਦੀ, ਦੁਕਾਨਦਾਰ ਜਿਹੜੇ ਇਹਨਾਂ ਦੀ ਦੁਕਾਨ ਦੇ ਮਾਲਕ ਹੈ, ਸਾਰੇ ਦੀ ਸ਼ਲਾਘਾ ਬਣਦੀ ਹੈ ਕਿ ਇਹਨਾਂ ਨੇ ਇਨਸਾਨੀਅਤ ਦਾ ਫਰਜ਼ ਸਮਝਿਆ, ਸਾਡੇ ਤੱਕ ਰਾਬਤਾ ਬਣਾਇਆ ਔਰ ਤੁਹਾਡੇ ਜਰੀਏ ਇਹ ਪਰਸ ਹੁਣ ਅਸਲ ਮਾਲਕ ਨੂੰ ਮਿਲ ਜਾਣਾ। ਬਹੁਤ ਸ਼ੁਕਰੀਆ।